ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਰਹੇ ਹੋ Punjabi Family Chef YouTube channel. ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਨਵੀਂ ਡਿਸ਼ ਜਿਹੜੀ ਬਹੁਤ ਘੱਟ ਬਣਾਈ ਜਾਂਦੀ ਹੈ, ਇਹ ਨਾਨ ਵੈਜ ਡਿਸ਼ ਹੈ ਔਰ ਇਹ ਹਨ ਗੁਰਦੇ ਕਪੂਰੇ। ਤੋਂ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਗੁਰਦਾ ਹੈ, ਇਹ ਹਨ ਕਪੂਰੇ, ਇਹਨੂੰ ਕਪੂਰਾ ਕਹਿੰਦੇ ਔਰ ਇਹ ਗੁਰਦਾ ਹੈ। ਔਰ ਇੱਥੇ ਤੁਹਾਨੂੰ ਅਸੀਂ ਪਲੇਟ 'ਚ ਵੀ ਦਿਖਾਵਾਂਗੇ, ਦੋ ਪੀਸ ਅਸੀਂ ਸਾਬਤ ਰੱਖੇ ਸੀ ਤੁਹਾਨੂੰ ਦਿਖਾਉਣ ਲਈ ਔਰ ਇਹ ਅਸੀਂ ਕੱਟ ਕੇ ਤਿਆਰ ਕੀਤੇ ਹੋਏ ਹਨ। ਹੁਣ ਅਸੀਂ ਗੁਰਦੇ ਕਪੂਰਿਆਂ ਨੂੰ ਬਣਾਉਣ ਤੋਂ ਪਹਿਲੇ ਤੁਹਾਨੂੰ ਇਹ ਦੱਸੀਏ ਵੀ ਇਹਨਾਂ ਦਾ ਬਣਾਉਣ ਦਾ ਪ੍ਰੋਸੈਸ, ਜਿਵੇਂ ਤੁਸੀਂ ਮੀਟ ਮੁਰਗਾ ਬਣਾਉਂਦੇ ਹੋ ਉੱਦਾਂ ਹੀ ਮਸਾਲਾ ਬਣਾਉਣਾ ਅਤੇ ਉਹਦੇ ਵਿੱਚ ਇਹਨਾਂ ਨੂੰ ਪਾਉਣਾ ਅਤੇ ਇਹ 20 ਤੇ 25 ਮਿੰਟ ਵਿੱਚ ਉਬਲ ਉਬਲ ਕੇ ਤਿਆਰ ਹੋ ਜਾਣਗੇ ਔਰ ਇਹਨਾਂ ਦਾ ਜਿਹੜਾ ਟੇਸਟ ਹੈ ਬੜਾ ਡਿਲੀਸ਼ੀਅਸ ਅਤੇ ਵੱਖਰਾ। ਇਹ ਜਿਹੜੇ ਬੱਕਰੇ ਦੇ ਬਾਡੀ ਦੇ ਵੱਖਰੇ ਵੱਖਰੇ ਪੋਰਸ਼ਨ ਹੁੰਦੇ ਨੇ, ਕੁਝ ਆਰਗਨ ਹੁੰਦੇ ਨੇ, ਇਹ ਆਰਗਨ ਹਨ ਉਹਦੇ, ਜਿਹੜੇ ਆਰਗਨ ਤੁਸੀਂ ਬਣਾ ਕੇ ਖਾਓਗੇ। ਔਰ ਜਿਹੜੇ ਗੁਰਦੇ ਹਨ, ਗੁਰਦਿਆਂ ਵਿੱਚ ਜਿਹੜੇ ਵਿਟਾਮਿਨਸ ਹੁੰਦੇ ਨੇ ਉਹ ਬਾਕੀ ਹਿੱਸਿਆਂ ਵਿੱਚ ਨਹੀਂ ਹੁੰਦੇ। ਜਿਵੇਂ ਕਿ ਕਲੇਜੀ ਹੈ, ਕਲੇਜੀ ਵਿੱਚ ਹੋਰ ਤਰ੍ਹਾਂ ਦੇ ਵਿਟਾਮਿਨ ਹੁੰਦੇ ਨੇ, ਹੋਮੋਗਲੋਬਿਨ ਵੱਧਦਾ ਜੇ ਉਹ ਖਾਓ। ਸੋ ਇਹ ਬੜੀ ਇੱਕ ਡਿਲੀਸ਼ੀਅਸ ਡਿਸ਼ ਹੈ। ਹੁਣ ਆਓ ਤੁਹਾਨੂੰ ਅਸੀਂ ਇਹਦੇ ਮਸਾਲੇ ਦਿਖਾਉਂਦੇ ਹਾਂ, ਉਸ ਤੋਂ ਬਾਅਦ ਅਸੀਂ ਅਗਲੀ ਪੀੜ੍ਹੀ 'ਤੇ ਤੁਰਾਂਗੇ। ਇਹ ਗੁਰਦੇ ਅਤੇ ਇਹ ਕਪੂਰੇ ਸਾਬਤ ਰੱਖ ਰਹੇ ਸੀ ਤੁਹਾਨੂੰ ਦਿਖਾਉਣ ਲਈ, ਅਸੀਂ ਕੁਝ ਕੱਟ ਕੇ ਰੱਖੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਗੁਰਦੇ ਦੇ ਕੱਟੇ ਹੋਏ ਪੀਸ ਹਨ, ਇਹ ਵੀ ਅਸੀਂ ਇੱਦਾਂ ਹੀ ਕੱਟ ਕੇ ਪਾ ਦੇਣੇ ਹਨ। ਇਹ ਕਪੂਰੇ ਦੇ ਪੀਸ ਅਸੀਂ ਕੱਟੇ ਹਨ ਔਰ ਇਹ ਕੱਟ ਕੇ ਰੱਖੇ ਹਨ ਤੁਹਾਨੂੰ ਦਿਖਾਉਣ ਲਈ, ਸਾਬਤ ਰੱਖੇ ਸੀ, ਇੱਦਾਂ ਕੱਟ ਕੇ ਇਹਨਾਂ ਤੋਂ ਅੱਗੇ ਇਹਨਾਂ ਦੀ ਮਸਾਲੇ 'ਚ ਤਿਆਰ ਕਰਾਂ। ਆਓ ਹੁਣ ਤੁਸੀਂ ਮਸਾਲੇ ਦੇਖ ਲਏ, ਹੁਣ ਅਸੀਂ ਤੁਹਾਨੂੰ ਕਿਚਨ ਇਹਦੇ ਇਹਨਾਂ ਨੂੰ ਚੁੱਲ੍ਹੇ 'ਤੇ ਲੈ ਜਾਂਦੇ ਹਾਂ, ਯਾਨੀ ਕਿ ਚੁੱਲ੍ਹੇ ਉੱਪਰ ਬਣਦਾ ਮਸਾਲਾ ਅਤੇ ਫਿਰ ਉਸ ਤੋਂ ਬਾਅਦ ਕਿਵੇਂ ਇਹ ਸਾਰਾ ਅਗਲਾ ਪ੍ਰੋਸੈਸ ਦਿਖਾਉਂਦੇ ਹਾਂ। ਇਹ ਅਸੀਂ ਮੂੰਗਫਲੀ ਦਾ ਤੇਲ ਪਾਇਆ ਇਹਦੇ 'ਚ। ਹੁਣ ਇਹਦੇ 'ਚ ਹੁਣ ਅਸੀਂ ਪਾਵਾਂਗੇ ਪਿਆਜ਼, ਪਿਆਜ਼ ਭੁੰਨਾਂਗੇ। ਤੁਸੀਂ ਦੇਖ ਰਹੇ ਹੋ ਬਰਾਊਨ ਹੋ ਗਏ ਨੇ ਪਿਆਜ਼। ਹੁਣ ਇਹਨਾਂ 'ਚ ਅਸੀਂ ਖੜੇ ਮਸਾਲੇ ਪਾਵਾਂਗੇ। ਇਹ ਪਾਇਆ ਧਨੀਆ, ਥੋੜ੍ਹੇ ਥੋੜ੍ਹੇ ਪਾਣੇ ਆ। ਇਹ ਪਾਤੀ ਅਸੀਂ ਦਾਲਚੀਨੀ ਔਰ ਜਵੱਤਰੀ ਦੇਖ ਕੇ ਪਾਣੀ ਹੈ, ਖੋਲ੍ਹ ਕੇ, ਕਿਉਂਕਿ ਜਵੱਤਰੀ 'ਚ ਕਈ ਵਾਰੀ ਅੰਦਰ ਉੱਲੀ ਲੱਗੀ ਹੁੰਦੀ ਹੈ ਹਮੇਸ਼ਾ, ਆਲਵੇਜ਼। ਇਹਦੇ ਵਿੱਚ ਅਸੀਂ ਅੱਧੀ ਜਵੱਤਰੀ ਪਾਤੀ ਹੈ। ਇਹ ਪਾਈ ਥੋੜ੍ਹੀ ਜਿਹੀ ਸੌਂਫ, ਇਹ ਪਾਤਾ ਜੀਰਾ, ਇਹ ਪਾਤੀ ਚੱਕਰੀ, ਇਹ ਚਾਰ ਪੰਜ ਛੋਟੀਆਂ ਲਾਚੀਆਂ, ਇਹ ਵੱਡੀ ਲਾਚੀ। ਇਹਦੇ 'ਚ ਖੜੇ ਮਸਾਲੇ ਵੀ ਭੁੱਜ ਗਏ ਹਨ, ਪਿਆਜ਼ ਲਾਲ ਹੋ ਗਏ ਹਨ। ਹੁਣ ਅਸੀਂ ਪਾਵਾਂਗੇ ਇਹ ਟਮਾਟਰ ਦੀ ਅਸੀਂ ਪੇਸਟ ਬਣਾ ਕੇ ਇਹਨੂੰ ਬਾਇਲ ਕਰ ਲਿਆ। ਇਹਦਾ ਜਰਾ ਇਹਦੇ ਚੋਂ ਬੀਜ ਕੱਢ ਦਿੱਤੇ ਨੇ, ਛਿਲਕਾ ਵੀ ਕੱਢ ਦਿੱਤਾ। ਹੁਣ ਇਹਨੂੰ ਪਕਾ ਲਾਂਗੇ, 5 ਮਿੰਟ 'ਚ ਟਮਾਟਰ ਪੱਕ ਜਾਏਗਾ। ਇਹਦੇ 'ਚ ਲਸਣ ਤੇ ਅਦਰਕ ਦੀ ਪੇਸਟ ਪਾਤੀ ਹੈ। ਹੁਣ ਪਾਉਂਦੇ ਹਾਂ ਹਲਦੀ, ਦੇਗਚੀ ਮਿਰਚ, ਲਾਲ ਮਿਰਚ, ਇਹ ਕੌੜੀ ਨਹੀਂ ਹੁੰਦੀ, ਇਹ ਰੰਗ ਹੀ ਦੇਗੀ ਸਿਰਫ, ਤੁਹਾਡੀ ਕਲਰ ਬਹੁਤ ਅੱਛਾ ਕਰ ਦੇਗੀ। ਇਹ ਪਾਉਂਦੇ ਹਾਂ ਕਸਤੂਰੀ ਮੇਥੀ। ਹੁਣ ਇਹਨੂੰ ਪਕਾ ਲਾਂਗੇ ਥੋੜ੍ਹੀ ਦੇਰ, ਜਦੋਂ ਪੱਕ ਜਾਏਗੀ ਫਿਰ ਇਹਦੇ 'ਚ ਪਾਣੀ ਪਾ ਕੇ ਤਰੀ ਬਣਾਵਾਂਗੇ। ਇਹ ਹੁਣ ਇਹਦੇ 'ਚ ਪਾਤਾ ਅਸੀਂ ਨਮਕ, ਪਾਕਿਸਤਾਨੀ ਨਮਕ ਵਰਤਦੇ ਹਾਂ, ਇਸ ਕਰਕੇ ਪਿੰਕ ਹੈ, ਇਹ ਨਮਕ ਪਾਤਾ। ਮਸਾਲਾ ਤਿਆਰ ਹੈ ਬਸ। ਹੁਣ ਇਹਦੇ 'ਚ ਪਾਵਾਂਗੇ ਪਾਣੀ। ਤੁਹਾਡੇ ਸਾਹਮਣੇ ਹੈ, ਉਬਲਦਾ ਉਬਲਦਾ ਪਾਣੀ ਪਾਤਾ ਅਸੀਂ ਤਰੀ ਬਣਾਉਣ ਲਈ। ਹੁਣ ਇਹਦੇ 'ਚ ਪਾਵਾਂਗੇ ਗੁਰਦੇ ਕਪੂਰੇ। ਇਹ ਕਪੂਰੇ ਪਹਿਲੇ। ਹੁਣ ਪਾਵਾਂਗੇ ਗੁਰਦੇ ਦੇ ਟੁਕੜੇ। ਪਾ ਰਹੇ ਹਾਂ ਜਾਇਫਲ ਦਾ ਪਾਊਡਰ। ਹੁਣ ਪਾਵਾਂਗੇ ਇਹ ਘਰ ਦਾ ਬਣਿਆ ਹੋਇਆ ਗਰਮ ਮਸਾਲਾ 1 ਚਮਚਾ।
ਇਹ 15 ਤੋਂ 20 ਮਿੰਟ ਉਬਲਣਗੇ, 25 ਵੀ ਲੱਗ ਸਕਦੇ ਨੇ। ਤੁਹਾਡੇ ਕਿੰਨੀ ਉਮਰ ਦਾ ਬੱਕਰਾ, ਉਹਦੇ ਗੁਰਦੇ ਤੋਂ ਗੁਰਦਿਆਂ ਤੇ ਟਾਈਮ ਲੱਗਦਾ, ਕਪੂਰੇ ਤੇ ਫਟਾਫਟ। ਇਹ ਗੁਰਦੇ ਕਪੂਰੇ ਤਿਆਰ ਹਨ, ਬੱਕਰੇ ਦੇ ਦੋ ਆਰਗਨ ਮਿਕਸ ਕਰਕੇ ਬਣਾਏ ਨੇ। ਇਹ ਦੇਖੋ, ਇਹਦਾ ਰੰਗ ਦੇਖੋ, ਟੇਸਟ ਦੇਖੋ, ਇਹ ਤਿਆਰ ਹੈ। ਇਹ ਗੁਰਦੇ ਕਪੂਰੇ ਤਿਆਰ ਹੋ ਗਏ ਡਿਸ਼। ਇਹ ਡਿਸ਼ ਹੈ, ਇਹ ਤੁਸੀਂ ਦੇਖ ਸਕਦੇ ਹੋ ਔਰ ਇਸ ਨੂੰ ਹੁਣ ਸਵਾਦ ਨਾਲ ਖਾਓ। ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਇਸ ਚੈਨਲ ਨੂੰ ਹੁਣ ਤੀਕਨ ਸਬਸਕ੍ਰਾਈਬ ਨਹੀਂ ਕੀਤਾ, ਇਹਨੂੰ ਸਬਸਕ੍ਰਾਈਬ ਕਰੋ, ਇਹਨੂੰ ਲਾਈਕ ਕਰੋ ਔਰ ਇਸ ਨੂੰ ਆਪਣਾ ਸ਼ੇਅਰ ਵੀ ਕਰੋ ਆਪਣੇ ਮਿੱਤਰਾਂ ਨਾਲ, ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ। ਇਸ ਦੀ ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਜਿਹੜੀ ਵੀ ਅਸੀਂ ਵੀਡੀਓ ਬਣਾਈਏ ਉਹ ਸਿੱਧੀ ਤੁਹਾਨੂੰ ਉਸੇ ਵੇਲੇ ਮਿਲੇ, ਤਾਂ ਜੋ ਨਵੀਂ ਬਣਾਈ ਹੋਈ ਡਿਸ਼ ਨੂੰ ਬਣਾਉਣ ਦਾ ਤੁਸੀਂ ਰੈਸਪੀ ਸਿੱਖੋ ਅਤੇ ਉਹਨੂੰ ਬਣਾ ਕੇ ਜਿਹੜੀ ਹੈ ਉਹਦਾ ਆਨੰਦ ਮਾਣੋ।